ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਕਾਕੇ ਨੂੰ
ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੇ ਦਿਨ ਹੈਗਾ ਅੱਜ ਸ਼ੁੱਕਰਵਾਰ,
ਚਾਈ।
ਹਾਰਨ ਮਾਰਦਾ ਹਾਰਨ ਮਾਰਦਾ। ਦਿਨ ਸ਼ੁੱਕਰਵਾਰ ਤੇ ਤਰੀਕ ਹੈਗੀ ਅੱਜ ਚੌਦਾਂ। ਤੇ ਪਹਿਲੀ ਗੱਲ ਤਾਂ ਅੱਜ ਸੰਗਰਾਂਦ ਸੀਗੀ, ਕਿਉਂਕਿ ਹੁਣ ਟਾਈਮ ਸ਼ਾਮ ਦਾ ਹੋ ਗਿਆ ਸੱਤ ਵੱਜ ਗਏ। ਤੇ ਆਪਾਂ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ ਤੁਹਾਨੂੰ ਨਾਲ ਲੈ ਕੇ ਜਾਵਾਂਗੇ, ਨਾਲ ਨਾਲ ਚੱਲਿਓ ਸਾਡੇ। ਤੇ ਅੱਜ ਪੂਰਾ ਦਿਨ ਕੰਮ ਵੀ ਕੀਤਾ ਤੇ ਬਟ ਜੀ ਜਿਹਾ ਨਹੀਂ ਕੀਤਾ ਬਲੌਗ ਬਣਾਉਣ ਨੂੰ, ਹਨਾ। ਪਤਾ ਨਹੀਂ ਕੀ ਹੋ ਗਿਆ ਅੱਜ ਸਵੇਰੇ ਮੂਡ ਆਫ ਜਿਹਾ ਹੋ ਗਿਆ, ਹਨਾ। ਤੇ ਸਵੇਰੇ ਮੂਡ ਆਫ ਜਿਹਾ ਹੋ ਗਿਆ ਤੇ ਦਿਲ ਹੀ ਨਹੀਂ ਕੀਤਾ ਹੈਗਾ ਬਲੌਗ ਬਣਾਉਣ ਨੂੰ। ਤੇ ਫਿਰ ਜੇ ਆਪਾਂ ਬਲੌਗ ਨਹੀਂ ਬਣਾਉਂਦੇ ਹੈਗੇ ਫਿਰ ਤੁਸੀਂ ਵੇਟ ਕਰਦੇ ਹੋ, ਹਨਾ, ਵੀ ਬਲੌਗ ਨਹੀਂ ਆਇਆਗਾ। ਤੇ ਹੁਣ ਸੋਚਿਆ ਆਪਾਂ ਵੀ ਬਲੌਗ ਤੁਹਾਡੇ ਨਾਲ ਸ਼ੇਅਰ ਕਰ ਹੀ ਲੈਂਦੇ ਆ। ਤੇ ਆਪਾਂ ਜਾ ਰਹੇ ਹਾਂ, ਘਰ ਦਾ ਸਾਰਾ ਕੰਮ ਕਰਤਾ, ਬੋਲੀ ਵੀ ਬਣਾਤੀ, ਦੁੱਧ ਵੀ ਗਰਮ ਕਰਤਾ ਤੇ ਰਹਿ ਗਈਆਂ ਰੋਟੀਆਂ, ਉਹ ਆ ਕੇ ਬਣਾ ਲਾਂਗੇ। ਸਬਜ਼ੀ ਅੱਜ ਪਈ ਸੀਗੀ, ਸਵੇਰੇ ਪਨੀਰ ਦੀ ਬਣਾਈ ਸੀ, ਕਿਸੇ ਨੇ ਚੱਜ ਨਾਲ ਖਾਧੀ ਜੀ ਨੀ ਗੀ, ਪਤਾ ਨਹੀਂ ਤਾਂ ਬੋਲੀ ਖਾ ਲਈ ਹਨਾ ਇਹਨਾਂ ਨੇ, ਰੋਟੀ ਘੱਟ ਖਾਧੀ ਸਵੇਰੇ। ਮੈਨੂੰ ਟ੍ਰੈਫਿਕ ਜੀ ਤੋਂ ਡਰ ਲੱਗਦਾ ਹੁੰਦਾ, ਪਤਾ ਨਹੀਂ ਮੈਨੂੰ ਐਂ ਲੱਗਦਾ ਹੁੰਦਾ ਵੀ ਉੱਤੇ ਨੂੰ ਆਉਂਦੀ ਹੈ ਗੱਡੀ,
ਜੇ ਤੈਨੂੰ ਆਪਦੀ ਗੱਡੀ ਆਪ ਚਲਾ।
ਜੇ ਆਪ ਦੀ ਗੱਡੀ ਆਪ ਚਲਾਉਣੀ ਪੈ ਗਈ।
ਹੂੰ, ਮੰਮੀ ਚਲਾਊ।
ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਹੀ ਆਸਰਾ, ਤੰਦਰੁਸਤੀ ਬਖਸ਼ੇ ਬਾਬਾ ਜੀ, ਅੰਗ ਸੰਗ ਰਹੋ।
ਮੰਮੀ ਚਲਾਉਂਦੀ ਨਹੀਂ।
ਅੱਡਾ ਕੋਚ, ਇਹ ਵੀ ਇਹ ਵੀ ਘੈਂਟ ਡਿਊਟੀ ਹੁੰਦੀ ਆ ਨਾ, ਅੱਡਾ ਕੋਚ।
ਚੱਲ ਤੇਜ਼।
ਤੇ ਜੁਝਾਰ ਵੀ ਜਾ ਰਿਹਾ ਤੇ ਜੁਝਾਰ ਤੇ ਡੈਡੀ ਵੀ ਜਾ ਰਹੇ ਨੇ।
ਡੈਡੀ ਤਾਂ ਜ਼ਰੂਰੀ ਆ।
ਡੈਡੀ ਜ਼ਰੂਰੀ ਆ, ਰਾਹ 'ਚ ਲਾ ਦਾਂਗੇ।
ਹਾਂ, ਗੱਡੀ ਕਰ ਚਲੋ।
ਕਹਿੰਦਾ ਡੈਡੀ ਤਾਂ ਜ਼ਰੂਰੀ ਆ, ਆਪਾਂ ਰਾਹ 'ਚ ਲਾ ਦਾਂਗੇ।
ਨਹੀਂ ਨਹੀਂ।
ਲੈ ਗੱਡੀ ਲੱਗੀ ਆਪਾਂ ਧੱਕਾ ਲਾ ਕੇ ਲੈ ਜਾਂਗੇ।
ਓਏ, ਬੇਇੱਜ਼ਤੀ ਕਰਾਉਣੀ ਹੈ। ਹਾਂ।
ਲੈ ਫੇਰ ਕੀ ਹੋ ਗਿਆ, ਆਪਾਂ ਕਹਿ ਦਾਂਗੇ ਵੀ ਭਾਈ ਸਾਡੀ ਡਰਾਈਵਰ ਨਾਲ ਘੱਟ ਬਣਦੀ ਆ, ਅਸੀਂ ਲਾਤਾ ਤੇ ਅਸੀਂ ਗੱਡੀ ਸਾਨੂੰ ਚਲਾਉਣੀ ਨਹੀਂ ਆਉਂਦੀ, ਅਸੀਂ ਧੱਕਾ ਲਾ ਕੇ ਲੈ ਕੇ ਜਾ ਰਹੇ ਆ।
ਡਰਾਈਵਰ ਕਰ ਲੈ।
ਡਰਾਈਵਰ ਕਰ ਲਾਂਗੇ ਆਪਾਂ ਯਾਰ ਬਸ।
ਵੀ ਕੋਈ ਜੀ ਅੰਦਰ ਰੋਡ ਬੈਠੇ, ਮੈਂ ਆ ਰਿਹਾ।
ਬਾਹਲੇ ਵੱਡੇ ਵੱਡੇ ਖੱਡੇ ਆ।
ਮੈਨੂੰ ਕਹਿੰਦੇ ਗੱਡੀ ਤੂੰ ਚਲਾ ਲਾ। ਜੇ ਭਲਾ ਹੁੰਦੀ ਮੈਨੂੰ ਚਲਾਉਣੀ ਆਉਂਦੀ ਹੋਵੇ, ਗੱਬੇ ਰੱਖੋ, ਜੇ ਮੈਨੂੰ ਚਲਾਉਣੀ ਆਉਂਦੀ ਹੋਵੇ ਫਿਰ ਮੈਂ ਰੋਜ਼ ਨਾ ਕੱਢ ਲਾਂ।
ਮੈਨੂੰ ਬਸ ਇੱਕ ਕੇਕ ਹੀ ਬਹੁਤ।
ਮੇਰੇ ਇੱਥੇ ਪਿੰਪਲ ਹੋ ਗਈ ਤਾਂ ਹੀ ਸਵੇਰ ਦਾ ਇੱਥੇ ਦੁਖੀ ਜਾਂਦਾ ਸੀ।
ਮੰਮੀ
ਆ ਨਹੀਂ ਆਉਂਦੇ ਉਹ ਖੰਬੇ, ਆ ਦੇ ਆ ਦੇ ਜਿਹੜੇ ਆਪਣੇ ਖੇਤਾਂ ਵਿੱਚ ਦੀ ਲੰਘੇ ਆ।
ਹਾਂ ਆਪਣੇ ਵੱਲ ਨੂੰ ਆ ਰਿਹਾ ਇੱਦਾਂ ਦੀ ਆਉਂਦੇ ਦੇਖੀ। ਹਾਂ ਹਾਂ
ਹਾਂ ਆ ਦੇ, ਇਹ ਤਾਂ ਮਤਲਬ ਆਪਣੀ ਘਰ ਦੀ ਸਿਹਤ ਪਿੱਛੇ ਰਹਿ ਗਈ, ਇਹ ਨਕਸ਼ਾ ਇੱਥੋਂ ਬਣ ਕੇ ਗਿਆ।
ਹਾਂ
ਆਪਾਂ ਜਾ ਰਹੇ ਆ ਮੇਰੇ ਮੰਮੀ ਡੈਡੀ ਕੋਲੇ, ਜੁਝਾਰ ਦੇ ਨਾਨਕੇ, ਇਹਨਾਂ ਦੇ ਸਹੁਰੇ,
ਮੈਂ ਨਾਨਕੀ ਸਭ ਦਾ ਲੱਕ ਲੱਕ।
ਇਹਨਾਂ ਦੇ ਸਹੁਰੇ ਨੇ। ਮੇਰਾ ਆਪਦਾ ਘਰ ਆ, ਆਪਦਾ ਪਿੰਡ ਆ, ਜੁਝਾਰ ਦੇ ਦੇਖ ਲਓ ਨਾਨਕੇ ਨੇ।
ਮੈਂ ਹਾਂ ਮੈਨੇ ਨਾਨਕੇ
ਕਿਉਂਕਿ ਅੱਜ ਡੈਡੀ ਬਿਮਾਰ ਹੋ ਗਏ ਸੀਗੇ, ਬਿਮਾਰ ਨੇ ਡੈਡੀ, ਹੈਗੇ ਤਾਂ ਘਰੇ ਹੀ ਨੇ, ਹਸਪੀਟਲ ਰਾਤ ਲੈ ਕੇ ਗਏ ਸੀ ਤੇ ਫਿਰ ਮਤਲਬ ਖੰਨੇ ਗਏ ਸੀ।
ਆ ਗਈ ਉਹ ਮੱਖੀ ਆ।
ਬਾਕੀ ਉੱਥੇ ਜਾ ਕੇ ਆਪਾਂ ਉਹਨਾਂ ਤੋਂ ਪੁੱਛਦੇ ਹਾਂ। ਸਵੇਰ ਦੀ ਹੁਣ ਤਾਂ ਦੋ ਤਿੰਨ ਵਾਰੀ ਗੱਲ ਕਰ ਲਈ, ਫਿਰ ਵੀ ਹਨਾ ਮਿਲੇ ਬਿਨਾਂ ਕਾਹਨੂੰ ਰਿਹਾ ਜਾਂਦਾ।
ਕੋਟੀ ਕਿੰਨੀ ਘੈਂਟ ਆ
ਇੱਕ ਤਾਂ ਸਵੇਰ ਦਾ ਫਿਰ ਹਨਾ ਕੰਮ ਘਰੇ ਤੁਹਾਨੂੰ ਪਤਾ ਮੱਝ ਸੂਈ ਹੋਈ ਆ, ਉਹਦੇ ਕਰਕੇ, ਹੋਰ ਨਹੀਂ ਤਾਂ ਕਾਂ ਕੂੰ ਦਾ ਹੀ ਡਰ ਆ। ਤੇ ਫਿਰ ਇੱਕ ਧੁੱਪ ਬਹੁਤ ਸੀਗੀ, ਫਿਰ ਇਹਨਾਂ ਨੂੰ ਇਹ ਖੇਤਾਂ ਨੂੰ ਪਾਣੀ ਪੂਣੀ ਲਾਉਂਦੇ ਸੀਗੇ, ਉਹਦਾ ਕਰਕੇ ਫਿਰ ਮੈਂ ਹੁਣ ਇਹਨਾਂ ਨੂੰ ਕਿਹਾ ਸੀਗਾ, ਦੁਪਹਿਰੇ ਜੇ ਕਿਹਾ ਸੀ ਇਹਨਾਂ ਨੂੰ, ਮੈਂ ਕਿਹਾ ਆਪਾਂ ਸ਼ਾਮ ਨੂੰ ਜਾ ਆਵਾਂਗੇ।
ਮੰਮੀ।
ਇਹ ਕਹਿੰਦੇ ਚੱਲ ਦੇਖ ਲੈਂਦੇ ਹਾਂ, ਕੰਮ ਕਰ ਲਓ ਜਲਦੀ ਜਲਦੀ, ਜੇ ਕਹਿੰਦੇ ਤੁਸੀਂ ਕੰਮ ਕਰ ਲਿਆ ਤਾਂ ਫਿਰ ਚੱਲਾਂਗੇ। ਤੇ ਕੰਮ ਕੁਛ ਖਾਸ ਅੱਜ ਹੈ ਹੀ ਨਹੀਂ ਸੀ, ਨਾ ਮੈਂ ਸਬਜ਼ੀ ਬਣਾਉਣੀ ਸੀ, ਉਹ ਸਵੇਰੇ ਬਣਾਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ।
ਡਰ ਗਈ।
ਮੈਨੂੰ ਡਰ ਲੱਗਦਾ, ਸੱਚੀ ਗੱਲ ਆ, ਮੈਨੂੰ ਬਹੁਤ ਡਰ ਲੱਗਦਾ।
ਵਾਹਿਗੁਰੂ ਸੱਚੇ ਪਾਤਸ਼ਾਹ।
ਹੋਰ ਬਸ ਉਹ ਆਪਣੀ ਮਗਰਲੀ ਨਿਕਲ ਜਾਣਗੇ। ਸਾਡੀ ਲੜਾਈ ਹੋ ਗਈ, ਸਾਡੀ ਲੜਾਈ ਹੋ ਗਈ।
ਲੜੀ ਤਾਂ ਨਹੀਂ ਉੱਤੇ ਬਈ ਗੱਡੀ।
ਵੀ ਮੈਂ ਕਿਹਾ ਕੁਛ ਲੈ ਆਓ ਹਨਾ, ਮੈਨੂੰ ਕਹਿੰਦੇ ਆਪ ਲੈ, ਨਾ ਖਰਾਬ ਹੋਈ ਹੋਈ।
ਇਹ ਲਾਈਟ ਜਾਂਦੀ ਨਹੀਂ ਲੱਗੀ।
ਮੈਨੂੰ ਕਹਿੰਦੇ ਆਪ ਲੈ ਆਪ ਲੈ ਕੇ ਆ ਜਾ ਕੇ, ਮੈਂ ਮੈਨੂੰ ਖਰੀਦਣਾ ਨਹੀਂ ਆਉਂਦਾ। ਫੇਰ ਕਹਿੰਦੇ ਰਹਿਣ ਦੇ, ਮੈਂ ਕਿਹਾ ਨਾ ਰਹਿਣ ਵੀ ਨਹੀਂ ਦੇਣਾ, ਲੈ ਕੇ ਵੀ ਜ਼ਰੂਰ ਜਾਣਾ। ਤੇ ਪਰ ਮੈਂ ਵੀ ਨਹੀਂ ਲੈ ਕੇ ਆਉਣਾ, ਤੁਸੀਂ ਲੈ ਕੇ ਆਉਣਾ। ਗਏ ਨੇ ਲੈਣ, ਹੁਣ ਫਰੂਟ ਲੈਣ ਗਏ ਨੇ। ਇੱਥੇ ਫਰੂਟ ਵਾਲੀ ਮੇਰੇ ਖਿਆਲ ਇੱਕੋ ਹੀ ਆ ਨਾ ਯਾਰ, ਉੱਥੇ ਹੀ ਆ ਪਿੱਛੇ ਹੀ ਆ ਨਾ।
ਹਾਂ
ਸ਼ੌਂਕੀ ਜੱਟ ਬਲਦਾਂ ਦੇ ਆ ਤੇ ਬਲਦ ਯਾਰ ਆਪਣੇ ਬੰਦ ਹੋ ਗਏ। ਅੱਗੇ ਅੱਗੇ ਆਪਣੇ ਗੇਟ ਅੱਗੇ ਬਲਦਾਂ ਬਲਦਾਂ ਦੀਆਂ ਜੋੜੀਆਂ ਭੱਜਦੀਆਂ ਹੁੰਦੀਆਂ ਸੀ।
ਹਾਂ ਉਹ ਤਾਂ ਮੈਨੂੰ ਪਤਾ।
ਬੀਜਾ ਸ਼ਹਿਰ ਆ ਗਿਆ, ਦਿਖਾਵਾਂ ਤੁਹਾਨੂੰ ਸਾਡਾ ਸ਼ਹਿਰ।
ਪੂਰਾ ਸਾਈਡ ਦਿਖਾ ਦੋ।
ਦਿਖਾ ਦੇ, ਦਿਖਾ ਦੇ, ਬਾਅਦ ਚ ਜ਼ੂਮ ਮਾਰਦੀ।
ਹਾਏ ਹਾਏ ਗੱਡੀ ਚ ਮੈਂ ਦੇਖ ਪੂਰਾ ਤੇ ਪਿੱਛਾ ਪਿੱਛਾ।
ਬੀਜਾ ਪੀਜ਼ਾ ਸਵੀਟਸ, ਪੀਜ਼ਾ ਸਵੀਟਸ ਇੱਧਰ ਆ, ਇੱਧਰ ਇੱਧਰ ਨਹੀਂ, ਇੱਥੋਂ ਨਹੀਂ ਦਿਖਣਾਗਾ, ਉਹ ਅੱਗੇ ਜਾ ਕੇ ਉੱਥੇ ਇੱਕ ਪੀਜ਼ਾ ਸਵੀਟਸ ਆ।
ਕਿੱਥੇ?
ਇਹ ਆ ਸਾਡੇ ਜਵੈਲਰ ਯਾਰ ਮੈਨੂੰ ਕਹਿੰਦਾ ਕਹਿੰਦਾ ਜਾਣਦਾ ਤੁਹਾਨੂੰ ਜਵੈਲਰ?
ਹਾਏ ਹਾਏ, ਨਹੀਂ
ਆਹੋ ਜਾਣਦਾ।
ਨਹੀਂ ਨਹੀਂ ਭਾਈ, ਜਾਣਾ ਨਹੀਂ।
ਜਾਣਦਾ।
ਨਹੀਂ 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 ਨਾ,
ਕਰਾਵਾਂ ਗੱਲ? ਜਾ ਤੂੰ ਹੀ ਜਾ ਕੇ ਦੱਸ ਦੇ ਵੀ ਮੈਂ ਬਗਲੀ ਵਾਲੇ ਲੰਬੜਦਾਰ ਦਾ ਦੋਤਾ ਆ।
ਉਹ ਤਾਂ ਫਿਰ ਕੱਟੀ ਜਾ, ਉਹ ਤਾਂ ਉਹ ਤਾਂ ਉਹ ਤਾਂ ਫਿਰ ਕੱਟੀ ਜਾਊਗਾ ਹਨਾ।
ਜਾ ਜਾ ਕੇ ਦੱਸਿਆ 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 ਜਾ ਕੇ,
ਨਹੀਂ, ਮੈਂ ਨਹੀਂ ਜਾਣਾ ਇੰਨਾ। ਨਹੀਂ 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 ਨਹੀਂ।
ਜਾ ਦੱਸਿਆ ਜਾ ਕੇ, ਤੈਨੂੰ ਉੱਥੇ ਠੰਡਾ ਪਿਲਾਉਣਗੇ, ਬਿਠਾਉਣਗੇ।
ਹਾਏ ਹਾਏ, ਫਿਰ ਤਾਂ ਬੁਰੀ ਹੈ ਬਸ।
ਹੂੰ, ਜਾ ਜਾਇਆ। ਸਾਢੇ ਸੱਤ ਹੋ ਗਏ,
ਹਾਂ, ਲੈ ਆਇਆ।
ਸੱਤ ਸਤਾਈ ਹੋ ਗਏ।
ਕੇਲੇ ਇਹਨੂੰ ਦੇ ਦੇ ਕਿੱਲੋ ਉਹਨਾਂ ਦੇ। ਅੰਬ ਤਾਂ ਖਰਾ ਖਰਾਬ ਹੋਏ,
ਅਲ ਕੀ ਹੋ ਗਿਆ ਅੰਬਾਂ ਨੂੰ?
ਖਰਾਬ ਹੋਏ ਹੋਏ।
ਅੰਬ ਖਰਾਬ ਹੋਏ ਨੇ। ਕਿਲੋ ਘਰ ਨੂੰ ਲੈ ਲੈ, ਕਿਲੋ ਉਹਨਾਂ ਨੂੰ ਲੈ ਲੈ। ਹੈ ਗਰਮ ਪਏ ਆ,
ਹਾਂ
ਅੰਬ ਤਾਂ ਜਮਾਂ ਹੀ ਮੱਚੇ ਪਏ ਨੇ।
ਧੁੱਪ ਇੰਨੀ ਹੁੰਦੀ ਆ ਇੱਥੇ ਤਾਂ, ਨਾਲੇ ਊਂ ਸਿਖਰ ਦੁਪਹਿਰੇ ਧੁੱਪ ਪੈਂਦੀ ਆ।
ਹਾਂ,
ਯਾਰ ਪਿੱਛੇ ਰੱਖ ਲਾ, ਪਿੱਛੇ ਗੱਡੀ ਦੇਖ ਕੇ।
ਕਿਉਂ ਇੱਥੇ?
ਇੱਥੇ ਇੱਕ ਇੱਕ ਦੋ ਕੁ ਦੁਕਾਨਾਂ ਹੁੰਦੀਆਂ ਸੀ ਜਦੋਂ ਅਸੀਂ ਛੋਟੇ ਸੀਗੇ।
ਹੁਣ
ਦੇਖਦੇ ਦੇਖਦੇ ਐਡਾ ਵੱਡਾ ਸ਼ਹਿਰ ਬਣ ਗਿਆ। ਸ਼ਹਿਰ ਹੀ ਬਣਿਆ ਉਹਦੇ ਕਰਕੇ, ਪੁਲ ਬਣਨ ਕਰਕੇ।
ਪਹਿਲਾਂ ਵੀ ਕਿੱਥੇ?
ਰੇਲਵੇ ਉੱਥੇ ਰੇਲਵੇ ਲਾਈਨ ਤੇ ਪੁਲ ਬਣ ਗਿਆ ਨਾ।
ਅੱਛਾ, ਪਹਿਲਾਂ ਫੇਰ ਕਿੱਥੇ ਖਰੀਦਦੇ ਲੈ ਕੇ ਆਤੇ?
ਇੱਥੋਂ ਹੀ ਆਉਂਦੇ ਹੁੰਦੇ ਸੀ ਅਸੀਂ, ਇੱਥੇ ਡਾਕਟਰ ਦੇ ਆਉਂਦੇ ਹੁੰਦੇ ਸੀ।
ਦੋ ਦਿਨ ਦੁਕਾਨਾਂ ਦਿੱਤੀ ਆਈ ਮੈਂ।
ਮਤਲਬ ਸੀਗਾ ਵਧੀਆ ਸੀ, ਛੋਟਾ ਸ਼ਹਿਰ ਸ਼ਹਿਰ ਸੀਗਾ। ਹੁਣ ਤਾਂ ਉੱਥੇ ਤੱਕ ਲੱਗ ਗਿਆ, ਉਹ ਤਾਂ ਬਹੁਤ ਛੋਟਾ ਸੀਗਾ।
ਹਾਂ, ਦੱਸੇ ਲੈ।
ਅੱਜ ਕਿਤੇ ਬੈਲ ਗੱਡੀਆਂ ਦੌੜੀਆਂ ਨੇ, ਇੱਧਰੋਂ ਆਉਂਦੀਆਂ ਨੇ ਗੱਡੀਆਂ।
ਇਹ ਆ ਕੇ ਡੈਡੀ ਦੀ ਫੋਨ ਕੇ।
ਬਸ ਇਹ ਆ ਗਿਆ ਸਾਡੇ ਪਿੰਡ ਵਾਲਾ ਪੁਲ। ਇੱਥੇ ਨੇ ਕੰਟੇਨਰ ਤੁਹਾਨੂੰ ਦਿਖਾਉਣੇ ਆ। ਇੱਥੇ ਬੰਦਰਗਾਹ ਬਣੀ ਹੋਈ ਹੈ ਸਾਡੇ,
ਹੂੰ, ਥੱਲੇ ਲੈ ਬੈਠਾ ਇਸ ਸਾਲਾ ਲੇਲਾ ਲੱਕੜੀਆਂ ਥੱਲੇ। ਇਹ ਆ, ਇਹ ਤਾਂ
ਬੰਦਰਗਾਹ। ਦੇਖੋ ਇੱਥੇ ਵੱਡੇ ਵੱਡੇ ਕੰਟੇਨਰ ਜਾਂਦੇ, ਬੰਦਰਗਾਹ ਬਣੀ ਹੋਈ ਹੈ।
ਆ ਲੈ, ਆ ਲੈ ਦੀ।
ਆ ਦੇ ਇੱਧਰੋਂ ਦਿਖਾਉਣੇ ਆ, ਦਿਖਾਈ ਯਾਰ ਬੰਦਰਗਾਹ ਦਿਖਾ ਦੇ।
ਹਾਂ, ਥੱਲੇ ਦਾ ਦਿਓ।
ਹਾਂ,
ਇਹ ਦੇਖ, ਥੱਲੇ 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 ਜਾਈ ਜਾਣੀ ਆ। ਆਹ ਤੁਹਾਨੂੰ ਦਿਖੀ ਜਾਣੀ ਆ, ਇਹ ਦੇਖੋ। ਹੂੰ, ਇਹ ਰਹੀ ਪੱਤੇ ਕਾ ਡੈਡੀ। ਸੱਚੀ ਦਿਖੂ ਹਜੇ ਤੋਂ ਚਾਚਾ ਦਿਖੂ, ਇਹ ਤਾਂ ਦੱਤ ਜਿਆ ਕੇ ਸਿੱਧੀ ਆ ਜਾ ਭਾਈ ਥੱਲੇ। ਉਹ ਦੇਖੋ ਕੰਟੇਨਰ ਖੜੇ। ਹਾਂ,
ਆਏਂ ਨੀ ਦਿਖਾਈ ਜਾਂਦਾ। ਵਧੀਆ ਵੀਡੀਓ ਬਣਾਈ ਦੀ ਆ।
ਇਹ ਰਹੀ ਪੱਤਰਕਾ।
ਦਿਖਾ ਦੇ, ਦਿਖਾ ਦੇ, ਦਿਖਾ ਦੇ, ਦਿਖਾ ਦੇ।
ਤੁਸੀਂ ਇੱਥੇ ਕਦੇ ਆਏ ਹੋ?
ਕਿੱਥੇ ਮੈਂ
ਐਕਟਰ ਹੋ ਚੁੱਕੇ ਆ।
ਐਂਟਰ ਹੋ ਗਏ ਯਾਰ ਦੇ ਨਾਨਕਿਆਂ ਚ।
ਇਹ ਲਿਆ ਮੰਮੀ ਦਾ ਸਕੂਲ।
ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਹੀ ਆਸਰਾ, ਤੰਦਰੁਸਤੀ ਬਖਸ਼ੇ ਵਾਹਿਗੁਰੂ।
ਮੰਮੀ ਸਕੂਲੇ ਚੱਲੀ?
ਹੋਰ ਆਹ ਮੇਰਾ ਸਕੂਲ ਦਿਖਾ ਦੇ।
ਹਾਂ, ਝੂਲੇ ਝੂਲੇ ਨੇ।
ਬਹੁਤ ਸੋਹਣਾ ਸਕੂਲ ਆ ਸਾਡਾ।
ਖੱਲੀ ਹੁੰਦੀ ਹੋਈ।
ਹੁਣ ਦੇਖੀ ਜਾ ਟੂ ਨੰਬਰ ਦੁਬਾਰਾ।
ਮਗਰ ਕੀ ਆਉਂਦਾ?
ਕੁਝ ਵੀ ਨਹੀਂਗਾ।
ਦੇਖ ਦੇ ਦੇਖ।
ਆਹ ਟੂ ਨੰਬਰ ਦੇਖ ਲੈ। ਹਾਏ ਨੀਵੇਂ ਮਾਰੋ, ਕੀ ਕੁਛ ਕਰਿਆ ਪਿਆ।
ਸਵਾਦ ਆ ਗਿਆ।
ਆਹੋ, ਇੱਥੇ।
ਸਵਾਦ ਆ ਗਿਆ।
ਸਤਿ ਸ਼੍ਰੀ ਅਕਾਲ ਬੇਟਾ ਜੀ, ਕਿੱਦਾਂ? ਤੂੰ ਬੰਦੇ ਕੁੱਟਣਾ ਚੱਕੀ ਫਿਰਦਾ?
ਉਹ ਬੱਚਾ ਬੰਨਣਾ।
ਠੀਕ ਹੋ? ਕੀ ਹੋ ਗਿਆ?
ਨਹੀਂ, ਠੀਕ ਆ।
ਲੜਾਈ ਹੋ ਗਈ ਰੱਬ ਨਾਲ।
ਰੱਬ ਨਾਲ ਲੜਾਈ ਹੋ ਗਈ ਕਹਿੰਦਾ। ਚੱਲਦੇ ਰਹੀ। ਠੀਕ ਹੋ?
ਹਾਂ, ਠੀਕ।
ਬਹਿ ਜਾਓ, ਆਰਾਮ ਕਰੋ। ਹਾਂ। ਨਹੀਂ। ਹੂੰ।
ਮੰਮੀ, ਲਾਈਟ ਬੰਦ ਕਰ ਕੇ ਆਏ।
ਕਿੰਨਾ ਚਿਰ ਹੋ ਗਿਆ ਵੇ?
ਉੱਠ ਕੇ ਲੱਗਦਾ ਘੰਟੇ ਨੂੰ।
ਪਤਲੀ ਹੋ ਗਈ ਮੰਮੀ।
ਕਾਹਨੂੰ ਹੋ ਗਈ ਪੁੱਤ ਮੈਂ ਪਤਲੀ? ਮੈਂ ਤਾਂ ਮੋਟੀ ਹੋ ਗਈ।
ਨਹੀਂ, ਪਤਲੇ ਹੋ ਗਏ, ਮੈਂ ਤਾਂ ਪਤਲੇ ਲੱਗਦੇ।
ਕਿੰਨਾ ਚਿਰ ਹੋ ਗਿਆ ਮੇਰੀ?
ਸਾਲ ਬਾਅਦ ਆਏ ਆ।
ਦਸ ਤਿੰਨ ਸਾਲ ਹੋ ਜਾਣਾ ਅੱਜ ਨੂੰ, ਝਾੜ ਚੜ ਗਿਆ ਹੈਂ। ਜੀ ਨਹੀਂ ਕਰਦਾ ਮਾਂ ਨੂੰ ਮੈਨੂੰ।
ਜੀ ਜੀ ਕੀਤਾ ਤਾਂ ਹੀ ਆਏ ਆ।
ਅੱਛਾ, ਠੀਕ ਹੈ ਜੋਤਾ ਮੇਰਾ।
ਉਹ ਵੀ ਠੀਕ ਆ।
ਠੀਕ ਹੈ, ਠੀਕ ਹੈ।
ਹੈਲੋ ਹੈਲੋ, ਹਾਂਜੀ। ਨਹੀਂ, ਕੁਝ ਨਹੀਂ, ਬਸ ਭੂਆ ਆਈ ਹੋਈ ਸੀ, ਭੂਆ। ਹਾਂਜੀ ਹਾਂਜੀ।
ਘੁਮਾ ਲੈ ਇਧਰ ਫੋਨ, ਘੁਮਾ ਲੈ ਆ ਘੁਮਾ ਲੈ ਫੋਨ ਵੀ ਭੂਆ ਆਈ ਹੈ।
ਹਾਂਜੀ।
ਮੈਂ ਕਿਹਾ ਘਰੇ ਪੁੱਤ ਸਾਹਮਣੇ ਦਰਵਾਜ਼ਾ ਲਾਇਆ ਉਹਦਾ।
ਬੀਬੀ ਦੇ ਡੈਡੀ ਦਾ ਦੋ ਸੌ ਤੇ ਗਿਆ ਹੋਇਆ।
ਬੀਬੀ।
ਹਾਂ, ਦੋ ਸੌ ਤੇ।
ਜਾਂ ਬੀਪੀ ਵੱਧਦਾ ਜਦ ਦੌਰਾ ਪੈਂਦਾ ਹੁੰਦਾ ਇਹ ਜਦ।
ਇਹਦਾ ਸਾਹਮਣਾ ਉੱਤੇ ਆ।
ਹੁਣ ਐਮ ਆਰ ਆਈ ਤੇ ਪਤਾ ਲੱਗੂ ਕਿੰਨਾ ਪਿਆ ਇਹਦੇ ਨਹੀਂ।
ਜਾਂ ਤੇਰਾ ਵਿਆਹ ਜਾ ਤੇ ਤੇ ਵੀਰੇ ਟੋਕਾ ਵੱਢ ਕੇ ਗਿਆ ਸੀ। ਆ ਦੀਦੀ ਟੋਕਾ ਵੱਢ ਕੇ, ਦੀਦੀ ਟੋਕਾ ਵੱਢ ਕੇ।
ਇੱਕੜੇ ਮੈਨੂੰ
ਹੋਰ ਪਤਾ ਹੀ ਨਹੀਂ, ਮੈਂ ਗੁਮਾਰੀ ਸਿਰ ਨੂੰ ਚੜ ਗਈ ਭਾਈ ਨਾ। ਹੋਰ ਲਾਣਾ ਮੈਂ ਮੈਂ ਤੈਨੂੰ ਕਿਹਾ ਸੀ ਜਾ ਕੇ ਪੈ ਜੀ, ਮੈਂ ਤੇਰੇ ਦੋ ਟੀਕੇ ਲਾਏ ਸੀ।
ਮੇਰੇ ਨਾਲ ਕੱਲ ਪਰਸੋਂ ਵੀ ਇੱਕੜੇ ਜਾਂ ਮੈਂ ਤੇ ਭਿੰਡੀਆਂ ਕੱਟਾਂ, ਮੈਂ ਤੇ ਕੱਟੇ ਨਾ ਹੋਣ, ਮੈਂ ਹਾਰ ਕੇ ਇਹ ਬੋਲਣ ਲੱਗਾ, ਮੰਮਾ ਤਾਂ ਪੈ ਨਹੀਂ ਹੁੰਦਾ ਹੈਗਾ।
ਹਾਰ ਕੇ ਮੈਂ ਰੋਟੀ ਦੇਤੀ, ਭਾਂਡੇ ਜਿਹੜੇ ਰਹਿ ਗਏ ਰਹਿ ਗਏ, ਜਿਹੜੇ ਨਾ ਮਾਨਦੇ ਮੰਨਦੇ।
ਫੇਰ ਮੈਂ ਆਪਦਾ ਅੰਦਰ ਵੜ ਕੇ ਪੈ
ਮੈਂ ਕਿਹਾ ਆਪਦਾ ਹੁਣ ਕਰੋ। ਫਿਰ ਹਾਰ ਕੇ ਇਹਨੇ ਵਿਚਾਰੇ ਨੇ ਉੱਠ ਕੇ ਮੰਜ ਕੇ, ਮੰਮੀ ਮੈਂ ਭਾਂਡੇ ਮੰਜ ਕੇ ਆਉਂਦਾ।
ਫਿਰ ਕਰਨਾ ਪੈਂਦਾ ਭਾਈ, ਫਰਜ਼ ਵੀ ਕਰਦਾ ਹੀ ਆ।
ਹੋਰ ਮੈਂ ਹੋਰ ਕੀ ਕਰੇ? ਨਹੀਂ, ਇਹ ਕਰ ਦਿੰਦਾ ਵੀਰਾ ਵੀ ਇੱਕ ਦਿਨ ਉਹਦਾ ਮੇਰਾ ਇੱਕ ਦਿਨ ਜਾਂ ਸਿਰ ਦੁਖਦਾ ਮੇਰਾ, ਫੇਰ ਤਾਂ ਮੈਨੂੰ ਬੇਵਾਹ ਹੋ ਜਾਂਦਾ।
ਹਾਂ, ਮੈਂ ਕਿਹਾ- ਮੈਂ
ਪਹਿਲੇ ਦੀ ਨਾਮ ਲਿਖਾਉਣ ਨੂੰ ਫਿਰ ਮੈਂ ਹੀ ਕਰਦੀ ਆ।
ਕਰਦੀ ਆ, ਪਤਾ ਕਿੰਨਾ ਕੰਮ ਕਰਦੀ ਆ। ਮੈਂ ਦੀ ਵੀਡੀਓ ਬਣਾ ਲਓ, ਮੈਂ ਤਾਂ ਸਾਰੇ ਯਾਦ ਕਰਨਗੇ।
ਹਾਂ, ਵਾਦੇ ਮਾਰ ਨਹੀਂ, ਹੋਰ ਤਾਂ ਕੁਛ ਨਹੀਂ, ਨਾ ਸਿਰ ਦੁਖਦਾ, ਆਹ ਚੀਜ਼ ਮੇਰੀ ਦੋ ਸੁੱਜ ਜਾਂਦੀ ਆ।
ਨਹੀਂ, ਤੂੰ ਬਣਾ ਲੈ ਇੱਧਰ।
ਬੀਪੀ ਨਾਲ ਹੁੰਦਾ, ਜਦ ਬੀਪੀ ਵੱਧਦਾ ਫੇਰ ਐ ਹੁੰਦਾ।
ਬੀਪੀ ਬਹੁਤਾ ਵੱਧਦਾ, ਬੀਪੀ ਆ ਗਰਦਨ ਬੁਰਾ ਹਾਲ ਹੁੰਦਾ ਵੇ ਮੇਰਾ ਬੀਪੀ।
ਹੂੰ
ਬਲਗਮ ਬਣ ਕੇ ਉਹ ਜੰਮ ਜਾਂਦਾ।
ਪਤਾ ਨਹੀਂ ਇਹ ਹਾਲ ਤਾਂ ਕੁਛ ਨਹੀਂ, ਜਿਉਂ ਜਿਉਂ ਨਾ ਸ਼ਾਮ
ਉਹਨਾਂ ਨੂੰ ਡੈਡੀ ਦਾ ਵੀ ਕਰਦੀ ਹੈ,
ਉੱਥੇ ਖੜ ਕੇ ਵੀਡੀਓ ਬਣਾ।
ਹੋਈ ਜਾਂਦੀ ਹੁੰਦੀ ਆ ਨਾ, ਮੈਂ ਕਹਿੰਦੀ ਪਤਾ ਨਹੀਂ ਨਾਟਕਾਂ ਤੇ ਭਾਈ ਜਾਂਦੇ, ਸਿਰ ਇੰਨਾ ਬਹੁਤ ਸਿਰ ਦੁਖਦਾ ਮੇਰਾ, ਜਿੰਨਾ ਮੈਂ ਮਰਦੀ ਇੰਨਾ ਬਹੁਤ ਜ਼ਿਆਦਾ ਸਿਰ ਦੁਖਦਾ।
ਉਹਨਾਂ ਡੈਡੀ ਦਾ ਵੀ ਕਰਦੀ ਹੈ, ਬਿਮਾਰ ਪਿਆ ਵਿਚਾਰਾ।
ਮੈਂ ਤਾਂ ਪੂਰਾ ਇੱਕ ਇੱਕ ਮਹੀਨਾ ਸਿਰ ਨਹੀਂ ਹਟਦਾ ਮੇਰਾ।
ਆ ਡੈਡੀ ਦਾ ਵੀ ਕਰਦੀ ਹੈ।
ਕਿਵੇਂ ਦੁਖਦਾ ਆਏ ਫਿਰ ਦੂਏ ਦਿਨ ਰਾਵਣ ਵੀ ਨਹੀਂ ਪੈਂਦੀ ਵਾਲਾਂ 'ਚ।
ਤੜਕੇ ਤੋਂ ਕਹਿੰਦਾ ਗੋਲੀਆਂ ਦੀਆਂ ਗੋਲੀਆਂ ਸਿੱਟਦੇ ਆ।
ਇੱਕ ਦਿਨ ਨੇ ਤੜਕੇ ਵੱਢੇ ਨੇ, ਦੂਏ ਸਿਰ ਬੰਨ ਲੈਣੇ ਦੂਏ ਦਿਨ।
ਹੋਰ ਹੋਰ
ਫਿਰ ਰਾਤ ਨੂੰ ਨੀਂਦ ਨਹੀਂ ਪੂਰੀ ਹੋਈ, ਨਾ ਡਰ ਹੋ ਗਿਆ ਨਾ ਫਿਕਰ ਹੋ ਗਿਆ।
ਭਾਈ ਹੋਰ ਕਿੱਥੇ ਦੂਆ ਇੱਕ ਫਿਰ ਮੈਨੂੰ ਤਾਂ ਪਤਾ ਇੱਕ ਤਾਂ ਐਜੀ ਐਜੀ ਬੈਠ ਕੇ ਹੁੰਦੀ ਆ ਮੈਂ
ਨਾ ਫੇਰ ਇੱਧਰ ਆ ਜਾਣਾ। ਨਾ ਫੇਰ ਤਾਂ ਫੜੇ ਜਾਣੇ ਸੀ, ਫਿਰ ਤਾਂ ਨਹੀਂ, ਫਿਰ ਤਾਂ ਫੜੇ ਜਾਣੇ ਸੀ ਜੇ ਇੱਧਰ ਆ।
ਨੌ ਵੱਜ ਗਏ।
ਸਮਾਨ ਜਿਹਾ ਰੱਖਦਾ ਫਿਰ ਇਹ ਪੰਜ ਪਚਵੰਜਾ
ਕਿੰਨੇ ਦੀ ਆਈ ਆ ਇਹ?
ਪਚਵੰਜਾ।
ਸੌ ਦੀ ਆਈ ਆ। ਵਧੀਆ ਮਸ਼ੀਨ ਆ।
ਇਹਦਾ ਤਾਂ ਪੈਰ ਦੇ ਵੀ ਬੜਾ।
ਟਾਈਮ ਜਦੋਂ ਟਾਈਮ
ਹੱਥ ਨਾਲ ਚਲਾਉਣੀ ਹੁੰਦੀ ਆ?
ਹੱਥ ਨਾਲ ਵੀ, ਪੈਰਾਂ ਪੈਰਾਂ ਨਾਲ ਵੀ ਚਲਾ ਲੈਂਦੀ ਹੁੰਦੀ ਆ। ਆ ਸੱਚਾ ਲੋਟ ਕਰਕੇ ਜਾ ਬੱਬੂ, ਮੈਨੂੰ ਨਾ ਸਮਝ ਨਹੀਂ ਲੱਗਦੀ ਨਾ।
ਨਹੀਂ, ਲੈਟ ਲਾਈ
ਆ ਜਾ
ਉਹ ਮੈਂ
ਚੱਲ ਕਰ
ਯਾਰ, ਆ ਲੈਟ
ਆ ਜਾ।
ਵੀਡੀਓ ਬਣਾ ਵਧੀਆ।
ਹੋਰ ਮੈਂ ਉਹ ਇੱਕ ਨਾ ਬੈਟਰੀ ਮਾਰੇ ਜੀ
ਆ, ਬੈਟਰੀ ਮਾਰੇ ਜੀ ਵੀਰੇ। ਤੂੰ ਪਿੱਛੋਂ ਵੀਡੀਓ ਬਣਾ।
ਹੈਲੋ, ਠੀਕ ਆ। ਹਾਂ,
ਮਾੜਾ ਜਿਹਾ ਇਹਨਾਂ ਨੂੰ ਉਹ ਕਰਕੇ ਜਾ ਰਿਲੈਕਸ।
ਉਹ ਝੋਟੀ ਕੋ ਗੇੜਾ ਮਾੜਾ ਜਿਹਾ ਮਾਰ ਜਾਂਦਾ ਤੇਲ ਤਾਂ ਠੀਕ ਬਚੰਦਾ।
ਮੈਨੂੰ ਥੋੜੀ ਜਿਹੀ ਕੈੜੀ ਜਿਹੀ ਲੱਗਦੀ ਹੈ ਨਾ, ਮੈਂ ਪੈਰ ਕਦੇ ਨਾ ਚਲਾਈ ਨਹੀਂ ਹੈ ਨਾ, ਪਤਾ ਨਹੀਂ ਉਹਦੇ ਕਰਕੇ ਲੱਗਦੀ ਆ ਮੈਨੂੰ।
ਚੱਲ ਠੀਕ, ਉਹੀ ਅੱਧੇ ਘੰਟੇ ਤੱਕ ਆਉਂਦੇ ਆ ਅਸੀਂ ਬਸ। ਚੰਗਾ।
ਵਧੀਆ ਚੱਲਦੀ ਹੈ ਨਾ। ਇੱਕ ਤਾਂ ਜੇ ਧਾਗਾ ਨਿਕਲ ਜਾਂਦਾ ਉਹ ਨਹੀਂ ਪੈਂਦਾ ਹੈਗਾ ਨਾ, ਤਾਂ ਤੇਲੇ ਕੰਮ ਕਰਦੇ ਨੇ ਤੇਰੇ।
ਰੈਡੀ ਆ
ਹਾਂ ਹਨਾ, ਵਧੀਆ ਧਾਗਾ।
ਕਿਆ ਤੇਰੇ ਦਾ ਫਰਕ ਆ, ਉਹ ਦੂਆ ਲਾਇਆ ਹੋਇਆ ਟਾਇਰ ਵਾਲਾ ਹਨਾ।
ਯਾਰ, ਪਿੱਛੋਂ ਵੀਡੀਓ ਬਣਾ।
ਆਹ ਟਿਕ ਟਿਕ ਜੀ ਪਤਾ ਨਹੀਂ ਕਰਦੇ ਹੁੰਦੀ ਆ ਨਾ, ਹਨਾ ਨਾਲ ਜੇ ਜਿਵੇਂ ਲੱਗਦੇ।
ਨਾਲ ਦਾ ਲੱਗ
ਮੈਂ ਵੀ ਇੱਕ ਦਿਨ ਚਲਾਈ, ਮੈਂ ਕਿਹਾ ਨਾਲ ਲੱਗਦਾ
ਉਹ ਆ
ਸਾਡੇ ਵਾਲਾ ਤਾਂ ਜੰਮੇ ਗਈ ਸੀਗੀ ਉਹ ਤਾਂ।
ਥੋੜੀ ਜਿਹੀ ਉੱਚੀ ਨੀਵੀਂ ਆ ਉਹ ਤੇ ਇੱਥੇ ਤੱਕ ਫਸ ਗਏ ਸੀ, ਉੱਚੀ ਨੀਵੀਂ ਆ ਇਹ।
ਹਾਂ, ਤਾਂ ਹੀ ਤੱਕ ਤੱਕ ਥੱਲੇ ਹੁੰਦੀ ਆ।
ਆ ਦੇ ਜਿੱਦਾਂ ਆ ਦੇ ਆਪਾਂ ਦੱਬਦੇ ਆ।
ਹਾਂ, ਆ ਹੁਣ ਹੋ ਗਿਆ।
ਉਹ ਬਣਾ ਲਾ,
ਮੈਂ ਉਹ
ਆ ਬਣਾ ਲਾ।
ਇੱਥੇ ਖੜ, ਇੱਥੇ ਖੜ ਖੜ।
ਦੇ ਦੀਦੀ ਆਇਆ, ਮੈਂ ਕਿਹਾ ਸਾਰਿਆਂ ਦੇ ਰੋਲ ਅੱਧੇ ਹੋਣਗੇ।
ਗੱਲ ਸਹੀ ਆ। ਉਹ
ਦੇਖਿਓ, ਇੱਕ ਆ ਮਹਿਕ ਆ, ਇੱਕ ਆ ਮਹਿਕ।
ਹਾਂ, ਫੇਰ ਉਹ ਕਹੂਗਾ ਕੱਲਾ ਕਾਹਤੇ ਖਾਤਾ ਵੀਰੇ, ਪਤਾ ਤਾਂ ਲੱਗ ਗਿਆ।
ਉੱਥੇ ਜਾ ਕੇ ਫਿਰ ਜ਼ਮੀਨ ਦੀ
ਆਹ ਵਾਲੀ ਮਹਿਕ ਸੋਹਣੀ ਆ ਕਿ ਆਹ ਵਾਲੀ ਸੋਹਣੀ ਆ?
ਹਾਂ, ਉਹ ਜ਼ਮੀਨ ਦਾ ਵੀ ਕਿਹਾ, ਕਹਿੰਦਾ ਜ਼ਮੀਨ ਵੀ ਥਾਣੇਦਾਰ ਵੀ ਉਹਦੇ ਬੱਲੇ ਹੋ ਗਿਆ ਸੀ।
ਤਾਰ ਆ ਪੁੱਤ, ਉਰੇ ਆ ਜਾ।
ਫੋਨ ਆਉਂਦੇ ਨੇ ਉਹਨੂੰ, ਚੁੱਪ ਜੋ ਕੇ ਮੋਟੇ ਤਿੰਨ ਵਜੇ ਫੋਨ ਆਉਂਦੇ ਨੇ।
ਅਸੀਂ ਵੀ ਐਵੇਂ ਜਾਂਦੇ ਹੁੰਦੇ ਆ ਇਸ ਨੂੰ।
ਹਾਂ
ਹੁਣ ਮੰਮੀ ਦਾ ਪਰਸੋਂ ਚੌਥ ਨੂੰ ਮੈਂ ਕੀਤਾ ਸੀਗਾ, ਸ਼ੁੱਕਰਵਾਰ ਅੱਜ ਅੱਠ ਦਿਨ ਹੋ ਗਏ ਮੈਂ ਕੀਤੇ ਨੂੰ ਮੰਮੀ ਨੂੰ, ਤੇ ਮੰਮੀ ਕਹਿੰਦੀ ਆਂਦੇ ਹਲੇ ਨਹੀਂ ਹੈਗਾ ਲੱਡੂ
ਜਾਏ ਚੱਲ ਠੀਕ ਆ ਚੱਲ।
ਇੱਕ ਬੱਬੂ ਅੱਜ ਦਾ
ਮੈਂ ਕਿਹਾ ਮੰਮੀ ਮੈਂ ਤਾਂ ਦਸ ਕੁ ਮਿੰਟ ਹੀ ਆਉਂਗੀ।
ਹਾਂ।
ਹਾਂ ਭਾਈ, ਹਾਂ ਸਾਡਾ ਘਰ ਵੀ ਟਿਕ ਮੇਰੀ।
ਬਸ
ਚਲੋ ਬਈ,
ਕੁਛ ਹੋਰ ਤਾਂ ਕੁਛ ਨਹੀਂ ਬੱਬੂ, ਫਿਰ ਉੱਥੋਂ ਆ ਕੇ ਮਨ ਦੁਖੀ ਬਹੁਤ ਹੁੰਦਾ।
ਹੁੰਦਾ ਤਾਂ ਹੈਗਾ ਦਰਦ
ਤੈਨੂੰ ਮੈਂ ਗੱਲ ਦੱਸਾਂ, ਫਿਰ ਨਾ ਤੈਨੂੰ ਪਤਾ ਹੀ ਆ, ਮਾਪਾ ਦੇਖ ਕੇ ਸੱਦ ਕੇ ਆਉਣਾ ਬਹੁਤ ਉਹ ਹੁੰਦਾ ਏ।
ਦੇਖ ਕੇ ਬਹੁਤ ਔਖਾ। ਚੰਗਾ ਬਈ।
ਚੰਗਾ ਪੁੱਤ, ਅੱਜ ਮਿਲ ਤੈਨੂੰ
ਨਹੀਂ ਜਦ ਆਉਂਦਾ ਹੁੰਦਾ ਸੀ ਐ ਧਰਤੀ ਭਰੀ ਆਉਂਦੀ ਹੁੰਦੀ ਸੀ ਸੜਕ, ਸਾਰੇ ਹੀ ਕਹਿੰਦੇ ਹੁੰਦੇ ਸੀਗੇ, ਉੱਥੇ ਵੀ
ਹਾਂ, ਗੱਲ ਤਾਂ ਸਹੀ ਆ।
ਬੱਬੂ,
ਕਹਿੰਦੇ ਸੀਗੇ।
ਚੱਲ ਓਕੇ, ਹਾਂਜੀ ਮੈਂ ਹਾਂਜੀ ਹਾਂਜੀ ਸਾਡੇ
ਮੈਨੇ ਸਾਜਰੇ ਅੱਜ
ਸਾਰੇ।
ਉਹਦੇ ਜਿਹੜਾ ਅੱਜ ਤਰਸਦਾ ਹੈ।
ਉਹ ਅੱਧੇ ਕਹਿੰਦਾ ਸੀਗਾ, ਫਿਰ ਉਹਨੇ ਨਹਾਉਣਾ ਨੂਣਾ ਸੀਗਾ। ਪਹਿਲਾਂ ਕਹਿੰਦੇ ਆਪਾਂ ਬੁਲਟ ਤੇ ਚੱਲਾਂਗੇ, ਬੁਲਟ ਤੇ ਕਹਿੰਦਾ ਚੱਲਾਂਗੇ ਤੇ ਫੇਰ ਆ ਜਾਂਗੇ।
ਨਾ ਮੇਰੇ ਨੂੰ ਆ ਜਾਣਾ। ਸਾਜਰੇ ਆਈ ਨਾ ਮੇਲੇ ਨੂੰ, ਉਦੋਂ ਹਨੇਰੇ ਹੋਇਆ ਅੱਗੇ।
ਨਹੀਂ, ਸਾਜਰੇ ਆਵਾਂਗੇ, ਫਿਰ ਅਸੀਂ ਪਰਮ ਦੇ ਨਾਲੇ ਆ ਜਾਣਾ ਨਾ ਘਰੋਂ।
ਹਾਂ,
ਪਰਮ ਸਾਨੂੰ ਦੋਰਾਹੇ ਬੱਸ ਚੜਾ ਦੂਗਾ।
ਉਹੀ ਤਾਂ ਗੱਲ ਆ, ਉਹ ਉਦੋਂ ਹਨੇਰਾ ਕਰ ਲਿਆ।
ਚੰਗਾ ਡੈਡੀ, ਧਿਆਨ ਰੱਖਿਓ ਆਪਣਾ, ਟਾਈਮ ਨਾਲ ਦਵਾਈ ਲੈ ਕੇ ਧੁੱਪੇ ਨਾ ਜਮਾ ਹੀ ਜਾਇਓ।
ਕੋਈ ਨਾ ਕੋਈ ਨਾ, ਹੌਲੀ ਹੌਲੀ ਜਾ ਆਰਾਮ ਨਾਲ।
ਨਾ ਅਸੀਂ ਆਰਾਮ ਨਾਲ ਚੱਲ ਜਾਣਾ, ਕੋਈ ਨਾ, ਹੁਣ ਤਾਂ ਟ੍ਰੈਫਿਕ ਵੀ ਘੱਟ ਹੋਊ।
ਉਹ ਗੱਡੀ ਇੱਧਰ ਕਰਨਾ। ਹੈ।
ਜਾਣਾ ਤੇ ਨੈਲੀ ਕਿੱਥੇ ਗਿਆ?
ਉਹ ਦੋ ਤਾਂ ਕੀ ਪਤਾ ਕਦੋਂ ਲੇਟ ਆਉਣਗੇ, ਛੱਡਣ ਗਏ ਨੇ।
ਚੰਗਾ ਬਈ, ਬਾਏ।
ਕੋਨਾ
ਲਓ ਜੀ, ਚੱਲੀਏ ਘਰ ਨੂੰ, ਬਸ ਪਹੁੰਚਣ ਵਾਲੇ ਆ। ਕਹਿੰਦੇ ਸੀਗੇ ਘੰਟੇ 'ਚ ਮੁੜ ਆਉਣਾ, ਪਰ ਜਦ ਜਾਈਦਾ ਨਾ ਫਿਰ ਮੇਰਾ ਤਾਂ ਆਉਣ ਨੂੰ ਜੀ ਨਹੀਂ ਸੀ ਕਰਦਾ।
ਫਿਰ ਟਾਈਮ ਲੱਗ
ਮੇਰਾ ਜੀ ਲੱਗ ਗਿਆ ਤੇ ਜਹਿਰੇ ਤੇਰਾ ਵੀ ਲੱਗ ਗਿਆ ਸੀ ਤੇ ਡੈਡੀ ਦਾ ਲੱਗਦਾ
ਮੈਂ ਅੱਜ ਲੱਗ ਗਿਆ। ਹਾਂ, ਹੁਣ
ਘਰੇ ਆ।
ਇੰਨਾ ਲੱਗਦਾ ਇਹਨਾਂ ਦਾ ਵੀ ਗਿਆ, ਪਰ ਘਰ ਕੰਮ ਵਾਜਾ ਮਾਰਦਾ।
ਗੁੱਸਾ ਨੂੰ ਕੌਣ ਚਾਹੁੰਦਾ?
ਹਾਂ, ਤੜਕੇ ਨੂੰ ਕੰਮ ਕਰਨਾ। ਚਲੋ ਘਰੇ ਜਾ ਕੇ ਗੱਲਬਾਤ ਕਰਦੇ ਆ, ਹੁਣ ਹਨੇਰਾ ਹੋ ਗਿਆ।
ਪਤਲੂ ਸਾਡਾ।
ਆ ਇੱਧਰ ਉਹਨੂੰ ਪਾ ਦੇ ਭਰੀ। ਲਓ ਜੀ, ਘਰੇ ਆ ਗਏ ਆਪਾਂ, ਸਵਾ ਨੌ ਹੋ ਗਏ, ਸਵਾ ਨੌ ਤੋਂ ਵੀ ਉੱਪਰ ਆ ਟਾਈਮ।
ਇਹ ਕਿਆ ਜਲ ਗਿਆ।
ਕਹਿੰਦਾ ਵੀਰੇ ਕਹਿ ਚੱਲ ਗਏ।